ਪੁਲਿਸ ਮੁਲਾਜ਼ਮ ਇਸ ਵੇਲੇ ਸੁਸਾਈਡ ਕਰਨ ਨੂੰ ਮਜਬੂਰ ਹੋਏ ਫਿਰਦੇ ਨੇ। ਤੁਸੀਂ ਆ ਪਿੱਛੇ ਦੇਖ ਲਓ ਕਿੰਨੇ ਮੁਲਾਜ਼ਮਾਂ ਨੇ ਸੁਸਾਈਡ ਕੀਤਾ। ਆ ਕੱਲ੍ਹ ਫੇਰ ਦੇਖ ਲਓ, ਲੁਧਿਆਣੇ ਜੋ ਡੀਆਈਜੀ ਸਾਹਿਬ ਕੋਲ ਸੀ ਮੁਲਾਜ਼ਮ ਲੱਗਾ, ਉਹਨੇ ਸੁਸਾਈਡ ਕਰ ਲਿਆ। ਇਹੋ ਡੀਆਈਜੀ ਸਾਹਿਬ ਜਦੋਂ ਕਪੂਰਥਲੇ ਐਸਐਸਪੀ ਹੁੰਦੇ ਸੀ, ਉਦੋਂ ਵੀ ਇੱਕ ਮੁਲਾਜ਼ਮ ਨੇ ਸੁਸਾਈਡ ਕੀਤਾ ਸੀ। ਔਰ ਹੋਰ ਵੀ ਮੁਲਾਜ਼ਮ ਬਹੁਤ ਸਾਰੇ ਸੁਸਾਈਡ ਕਰਦੇ ਪਏ ਨੇ, ਜਿਸ ਬਾਰੇ ਕਿ ਅਸੀਂ ਸਰਕਾਰ ਕੋਲੋਂ, ਮੈਂ ਬਤੌਰ ਪ੍ਰੈਜ਼ੀਡੈਂਟ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ, ਅਸੀਂ ਸਰਕਾਰ ਕੋਲੋਂ ਔਰ ਆਪਣੇ ਸੀਨੀਅਰ ਅਫਸਰਾਂ ਕੋਲੋਂ ਇਹ ਇੱਕ ਮੰਗ ਕਰਦੇ ਹਾਂ, ਕਿਉਂਕਿ ਮੁਲਾਜ਼ਮ ਜਿਹੜੇ ਉਹ ਮੇਰੇ ਤੱਕ ਅਪਰੋਚ ਕਰਦੇ ਨੇ, ਪਹੁੰਚ ਕਰਦੇ ਨੇ ਕਿ ਤੁਸੀਂ ਇਸ ਬਾਰੇ ਵੀ ਸਰਕਾਰ ਕੋਲੋਂ ਮੰਗ ਕਰੋ ਕਿ ਜੇ ਇਹੋ ਜਿਹਾ ਕੋਈ ਸੁਸਾਈਡ ਕਰਦਾ, ਉਹੋ ਜਿਹੇ ਕੇਸਾਂ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਜਾਂਚ ਕਰਕੇ ਇਹ ਤੱਥ ਸਾਹਮਣੇ ਆਉਣੇ ਚਾਹੀਦੇ ਨੇ, ਪਬਲਿਕਲੀ ਸਾਹਮਣੇ ਆਉਣੇ ਚਾਹੀਦੇ ਨੇ ਕਿ ਇਹ ਜਾਂਚ ਕਰਕੇ ਅਸੀਂ ਇਹ ਤੱਥ ਸਾਹਮਣੇ ਲਿਆਉਂਦੇ ਨੇ ਕਿ ਜਿਸ ਦੇ ਵਿੱਚ ਕਿ ਜੋ ਵੀ ਰਿਜ਼ਲਟ ਆਇਆ ਉਹ ਪਬਲਿਕਲੀ ਜਾਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਰੱਖਣਾ ਚਾਹੀਦਾ, ਕਿਉਂਕਿ ਇਹ ਛੋਟੀ ਵੱਡੀ ਗੱਲ ਨਹੀਂ ਸੁਸਾਈਡ ਕਰਨਾ। ਹੁਣ ਤੁਸੀਂ ਹਰਿਆਣੇ 'ਚ ਦੇਖੋ, ਇੱਕ ਡੀਜੀਪੀ ਰੈਂਕ ਨੇ ਕਿੰਨਾ ਕੁ ਪਰੇਸ਼ਾਨ ਹੋਏਗਾ। ਸੋ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਕਿ ਮੁਲਾਜ਼ਮਾਂ ਨੇ ਸੁਸਾਈਡ ਕਰਨਾ। ਪਿੱਛੇ ਤਰਨਤਾਰਨ ਵੀ ਹੋਇਆ, ਹੋਰ ਵੀ ਕਈ ਜਗ੍ਹਾ ਤੇ ਪੰਜਾਬ ਦੇ ਵਿੱਚ ਹੋ ਰਹੇ ਨੇ। ਫਿਰ ਇੱਕ ਏਐਸਆਈ ਰੈਂਕ, ਇੱਕ ਸੀਨੀਅਰ ਰੈਂਕ ਹੈ, ਕੋਈ ਛੋਟਾ ਜਿਹਾ ਰੈਂਕ ਨਹੀਂ। ਪਿੰਡਾਂ ਦੇ ਵਿੱਚ ਕਿਸੇ ਵੇਲੇ ਕੋਈ ਸਿਪਾਹੀ ਆ ਜਾਣਾ ਨਾ, ਤੇ ਸਾਈਕਲ ਦੇ ਪਿੱਛੇ ਡੰਡਾ ਟੰਗਿਆ ਹੁੰਦਾ ਸੀ ਤੇ ਉਸ ਦੀ ਚਾਰ ਪਿੰਡਾਂ 'ਚ ਪਤਾ ਲੱਗ ਜਾਂਦਾ ਸੀ, ਯਾਰ ਅੱਜ ਪੁਲਿਸ ਪਿੰਡ ਆਈ, ਪੁਲਿਸ ਪਿੰਡ ਆਈ। ਤੇ ਹੁਣ ਪੁਲਿਸ ਦੀ ਕੋਈ ਕਦਰ ਘਟਦੀ ਜਾ ਰਹੀ ਹੈ, ਉਸ ਕਦਰ ਨੂੰ ਆਪਾਂ ਬਰਕਰਾਰ ਰੱਖਣਾ ਹੈ। ਮੇਰੇ ਸੀਨੀਅਰ ਅਫਸਰ ਸਾਹਿਬਾਨ ਵੀ ਜਿੰਨੇ ਮੇਰੀ ਬਾਤ ਸੁਣਦੇ ਹੋ, ਮੇਰੀ ਉਹਨਾਂ ਅੱਗੇ ਵੀ ਬੇਨਤੀ ਹੈ ਕਿ ਬੁਲਾ ਕੇ, ਈਵਨ ਕਿ ਇੱਥੋਂ ਤੱਕ ਕਿ ਉਹਨਾਂ ਦੀ ਟੀਮ ਦੀ, ਜਿੱਦਾਂ ਆਪਾਂ ਕਹਿ ਦਈਏ ਵੀ ਇਕੱਲੇ ਏਐਸਆਈਆਂ ਦੀ ਪਹਿਲਾਂ ਇੱਕ ਮੀਟਿੰਗ ਕੀਤੀ ਜਾਵੇ, ਉਹਨਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਨੂੰ ਪੁੱਛਿਆ ਜਾਵੇ ਤੇ ਉਹਨਾਂ ਦੇ ਪਰਿਵਾਰਾਂ ਤੱਕ ਵੀ ਪਹੁੰਚ ਕੀਤੀ ਜਾਵੇ, ਸਾਰਿਆਂ ਨੂੰ ਇਹ ਗੱਲ ਦੱਸੀ ਜਾਵੇ ਔਰ ਇਹ ਗੱਲ ਦਾ ਸਾਰਾ ਘੋਖ ਕੀਤੀ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ ਵੀ ਇਹੋ ਜਿਹੇ ਕੰਮ ਨਾ ਕਰੋ। ਗੱਲ ਹੁਣ ਸੁਸਾਈਡ ਦੀ ਹੈ, ਕਈ ਅਫਸਰਾਂ ਦੇ ਸਤਾਏ ਹੋਏ ਬੰਦੇ ਕਰ ਜਾਂਦੇ, ਅਫਸਰ ਵੀ ਕਈਆਂ ਨੂੰ ਬਹੁਤ ਸਤਾ ਛੱਡਦੇ, ਇੱਥੋਂ ਤੱਕ ਕਿ ਮਜਬੂਰ ਕਰ ਦਿੰਦੇ ਨੇ। ਕਿਸੇ ਮੁਲਾਜ਼ਮ ਦੀ ਕੋਈ ਪ੍ਰੋਬਲਮ ਹੈ, ਉਹਨੂੰ ਛੁੱਟੀ ਨਹੀਂ ਦੇਣੀ ਜਾਂ ਹੋਰ ਕਈ ਪ੍ਰੋਬਲਮਾਂ ਨੇ। ਇਹੋ ਜਿਹੀਆਂ ਪ੍ਰੋਬਲਮਾਂ ਨੂੰ ਮੇਰੇ ਸੀਨੀਅਰ ਅਫਸਰਾਂ ਨੂੰ ਬੇਨਤੀ ਹੈ, ਡੂੰਘਾਈ ਨਾਲ ਜਾਂਚ ਕੀਤੀ ਜਾਵੇ। ਜਿਹੜੇ ਐਦਾਂ ਸੁਸਾਈਡ ਕਰਦੇ, ਜਿੱਦਾਂ ਹੁਣ ਇਹੋ ਹੀ ਹੈ, ਇਹ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਤੇ ਇਹਦਾ ਪੱਖ ਸਾਹਮਣੇ ਰੱਖਿਆ ਜਾਵੇ, ਜਿਹਦੇ ਖਿਲਾਫ ਵੀ ਬਣਦੀ ਉਹ ਕਾਰਵਾਈ ਵੀ ਕੀਤੀ ਜਾਵੇ, ਤਾਂ ਕਿ ਮੁਲਾਜ਼ਮ ਤਾਂ ਹੀ ਹਟਣਗੇ ਸੁਸਾਈਡ ਕਰਨ। ਮੈਂ ਇਸ ਬਾਰੇ ਜ਼ਿਆਦਾ ਨਾ ਡਿਟੇਲ 'ਚ ਕਹਿੰਦਾ ਹੋਇਆ ਕਿ ਬਹੁਤ ਕੁਛ ਹੈ, ਮਤਲਬ ਮੇਰੀ ਮੁੱਕਦੀ ਗੱਲ ਕਹਿਣ ਦੀ ਇਹੋ ਹੀ ਹੈ ਕਿ ਜਿਹੜੇ ਮੁਲਾਜ਼ਮਾਂ ਦੇ ਆਪਾਂ ਸੁਸਾਈਡ ਹੁੰਦੇ ਆ, ਉਹਨਾਂ ਨੂੰ ਆਪਾਂ ਰੋਕਣਾ ਹੈ। ਉਹ ਕਿਸ ਤਰੀਕੇ ਰੋਕਣਾ ਹੈ, ਉਹ ਅਫਸਰਾਂ ਨੇ ਦੇਖਣਾ ਹੈ। ਅਫਸਰਾਂ ਨੂੰ ਬੇਨਤੀ ਕਿ ਜਾਂਚ ਕਰਕੇ ਜੋ ਪੱਖ ਉਹਦੇ ਸਾਹਮਣੇ ਰੱਖੇ ਜਾਣ। ਧੰਨਵਾਦ ਜੀ ਮੇਰਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।